ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕਲਾਸ ਦੀ ਭਰਤੀ ਤੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਾਰਮਾਸਿਸਟ ਦੀਆਂ ਪੋਸਟਾਂ ਪੋਸਟਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੀਆ ਦਫ਼ਤਰ ਚ ਮੁਲਾਜ਼ਮ ਬੰਦ।
ਕੀ ਨਾਮ ਹੈ ਜੀ ਆਪਣਾ?
ਰਜੇਸ਼ ਕੁਮਾਰ ਗੋਲੂ।
ਅਹ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ, ਕਿਸ ਕਿਹੜੀ ਅਹ, ਤੋਂ ਹੈਗਾ?
ਇਹ ਪੁਰਾਣੇ ਸਮੇਂ ਤੋਂ ਕਈ ਨ- ਮੰਗਾਂ ਸਾਡੀਆਂ ਜਿਹੜੀਆਂ ਲਟਕਦੀਆਂ ਆ ਰਹੀਆਂ। ਆਉਣ ਵਾਲੀ ਸਰਕਾਰਾਂ ਨੇ ਵੀ ਬੜੇ ਸਾਡੇ ਨਾਲ ਵਾਅਦੇ ਕੀਤੇ, ਬੜੀਆਂ ਗਰੰਟੀਆਂ ਦਿੱਤੀਆਂ ਦੀ, ਪਿਛਲੀ ਸਰਕਾਰਾਂ ਨੇ ਵੀ ਕੀਤਾ, ਪਰ ਮਸਲਾ ਉੱਥੇ ਦਾ ਉੱਥੇ ਹੀ ਅੱਜ ਵੀ। ਸਭ ਤੋਂ ਪਹਿਲਾ ਮਸਲਾ ਸਾਡਾ ਕਲਾਸ ਫੋਰ ਯੂਨੀਅਨ, ਜਿਹੜੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਆ, ਠੇਕੇ ਦੇ ਅਧੀਨ ਆ, ਕੁਛ ਆਊਟਸੋਰਸ ਨੇ, ਉਹਨਾਂ ਨੂੰ ਪੱਕੇ ਕਰਿਆ ਜਾਵੇ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਿੱਤੇ ਜਾਣ। ਅੱਜ ਉਹ ਵਿਚਾਰੇ ਉਮਰ ਦਰਾਜ਼ ਹੋ ਗਏ ਆ, ਕਿਤੇ ਹੋਰ ਨੌਕਰੀ ਕਰਨ ਜੋਗੇ ਵੀ ਨਹੀਂ ਰਹੇ। ਉਹ ਕਿਤੇ ਹੋਰ ਇੰਟਰਵਿਊ ਦੇ ਦੇਣ, ਉਹ ਕੁਝ ਨਹੀਂ ਕਰ ਸਕਦੇ। ਉਹਨਾਂ ਦੀ ਜ਼ਿੰਦਗੀ ਦਾ ਕੀਮਤੀ ਸਮਾਂ ਹਸਪੀਟਲ ਦੀ ਸੇਵਾ ਵਿੱਚ ਚਲਾ ਗਿਆ, ਪਰ ਸਰਕਾਰਾਂ ਉਸ ਦੇ ਉੱਪਰ ਕੋਈ ਧਿਆਨ ਨਹੀਂ ਦੇ ਰਹੀਆਂ। ਦੂਜਾ, ਜਿਹੜੀ ਕਿ ਅੱਗੇ ਨੂੰ ਕਲਾਸ ਫੋਰ ਦੀ ਪੱਕੀ ਭਰਤੀ ਕਰਨ ਦੀ ਹਰ ਸਰਕਾਰ ਨੇ ਸਾਡੇ ਨਾਲ ਗਰੰਟੀ ਦਿੱਤੀ। ਆਮ ਆਦਮੀ ਪਾਰਟੀ, ਭਗਵੰਤ ਮਾਨ, ਹਰਪਾਲ ਚੀਮਾ ਰਜਿੰਦਰਾ ਹਸਪੀਟਲ 'ਚ ਖੜ੍ਹ ਕੇ ਸਾਡੇ 'ਚ ਵਾਅਦੇ ਕਰਕੇ ਗਏ ਆ ਵੀ ਅੱਗੇ ਤੋਂ ਤੁਹਾਡੀ ਪੱਕੀ ਭਰਤੀ ਹੋਊਗੀ ਕਲਾਸ ਫੋਰ ਦੀ, ਜਿੰਨਾ ਤੁਹਾਡਾ ਕੱਚਾ ਮੁਲਾਜ਼ਮ ਆ ਪੱਕਾ ਕੀਤਾ ਜਾਊਗਾ। ਇੱਕ ਵਾਰ ਸਾਡੀ ਸਰਕਾਰ ਬਣਾ ਦਿਓ, ਪਹਿਲੇ ਮਹੀਨੇ ਤੁਹਾਡੇ ਕੰਮ ਹੋਣਗੇ। ਉਹ ਹਰਾ ਪੈਨ ਸਾਡੇ ਹੱਥ ਆ ਜਾਏ ਇੱਕ ਵਾਰੀ। ਪਰ ਅੱਜ ਤੱਕ ਕੋਈ ਖਬਰ ਨਹੀਂ ਲੱਤੀ ਗਈ, ਨਾ ਰਜਿੰਦਰਾ ਹਸਪੀਟਲ ਦੀ, ਨਾ ਹੀ ਪੰਜਾਬ ਦੇ ਹੋਰ ਕਿਸੇ ਮਹਿਕਮੇ ਦੀ, ਵੀ ਕਲਾਸ ਫੋਰ ਮੁਲਾਜ਼ਮ ਕਿੰਨੀ, ਇਹਨਾਂ ਦਾ ਕੋਈ ਧਿਆਨ ਗਿਆ ਹੋਵੇ। ਉਸ ਨੂੰ ਦੇਖਦੇ ਹੋਏ ਅਸੀਂ ਪੰਜਾਬ ਲੈਵਲ ਤੇ ਸ਼ੁ- ਸੰਘਰਸ਼ ਸ਼ੁਰੂ ਕੀਤੇ ਹਨ, ਜੋ ਕਿ ਛੱਬੀ ਜਨਵਰੀ ਤੋਂ ਵੀ ਸ਼ੁਰੂ ਹੋਣਗੇ, ਇਹ ਕੀਤੇ ਜਾਣਗੇ, ਤਾਂ ਕਿ ਕਲਾਸ ਫੋਰ ਦੀ ਪੱਕੀ ਭਰਤੀ ਸ਼ੁਰੂ ਕੀਤੀ ਜਾਵੇ ਔਰ ਜਿੰਨਾ ਵੀ ਕਲਾਸ ਫੋਰ ਕਿਸੇ ਵੀ ਡਿਪਾਰਟਮੈਂਟ 'ਚ ਪੰਜਾਬ 'ਚ ਕੱਚੇ ਤੌਰ ਤੇ ਕੰਮ ਕਰਦੇ ਆ, ਆਊਟਸੋਰਸ ਤੇ ਕੰਮ ਕਰਦੇ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਉਹਨਾਂ ਨੂੰ ਪਰਮਾਨੈਂਟ ਕੀਤਾ ਜਾਵੇ। ਇਹੀ ਮੰਗ ਹੈ ਸਾਡੀ।
ਕੀ ਨਾਮ ਹੈ ਜੀ, ਕਿਹੜੀ ਸੰਸਥਾ ਵੱਲੋਂ ਅੱਜ ਜਿਹੜਾ ਇੱਥੇ
ਕਰਮਜੀਤ ਕੌਰ ਔਲਖ, ਨਰਸਿੰਗ ਐਸੋਸੀਏਸ਼ਨ, ਰਜਿੰਦਰਾ ਹਸਪੀਟਲ ਪਟਿਆਲਾ, ਅ- ਅੰਮ੍ਰਿਤਸਰ ਤੇ ਮੈਡੀਕਲ ਕਾਲਜ ਪਟਿਆਲਾ।
ਅੱਜ ਦਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਿਸ
ਧਰਨਾ ਪ- ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਹੈ, ਇੱਕ ਤਾਂ ਸਾਡੇ ਜਿਹੜੇ ਲੰਬੇ ਸਿਰੇ ਤੋਂ ਕੱਚੇ ਮੁਲਾਜ਼ਮ ਤੁਰੇ ਆ ਰਹੇ ਹੈਗੇ, ਜਿਹੜੇ ਸਾਡੇ ਕਲਾਸ ਫੋਰ ਵੀਰ ਹੈ ਜਾਂ ਪੈਰਾ ਮੈਡੀਕਲ ਸਟਾਫ ਹੈਗਾ, ਉਹਨਾਂ ਨੂੰ ਮੁੱਖ ਮੰਤਰੀ ਸਿੰਘ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਰੈਗੂਲਰ ਕਰਾਂਗੇ, ਪਰ ਅਜੇ ਤੱਕ ਕੋਈ ਰੈਗੂਲਰ ਨਹੀਂ ਕੀਤਾ ਗਿਆ। ਦੀਵਾਲੀ ਤੇ ਸਾਨੂੰ ਉਮੀਦ ਸੀ ਵੀ ਇਹਨਾਂ ਨੂੰ ਆਰਡਰ ਦਿੱਤੇ ਜਾਣਗੇ। ਦੂਸਰਾ, ਜਿਹੜੇ ਕਿ ਸਾਡੀਆਂ ਸਟਾਫ ਨਰਸਾਂ ਆਈਆਂ, ਲੈਬ ਦੇ ਜਿਹੜਾ ਲੈਬ ਵੀ ਘੱਟ ਹੈਗਾ, ਲੈਬ ਟੈਕਨੀਸ਼ੀਅਨ ਉੱਥੇ ਵੀ ਕੰਮ ਲਿਆ ਜਾ ਰਿਹਾ ਹੈਗਾ, ਫਾਰਮਾਸਿਸਟ ਦਾ ਵੀ ਕੰਮ ਲਿਆ ਰਿਹਾ ਹੈਗਾ ਤੇ ਜਿਹੜਾ ਵੀ ਕਰਕੇ ਕਲਰਕਾਂ ਦਾ ਵੀ ਤੇ ਬਾਰਟੈਂਡਰਾਂ ਦਾ ਵੀ ਕੰਮ ਲੈ ਰਿਹਾ ਹੈ। ਅਸੀਂ ਕਹਿੰਦੇ ਆ ਵੀ ਸਿੱਧੀ ਕਲਾਸ ਫੋਰ ਦੀ ਤੇ ਸਿੱਧੀ ਫਾਰਮਾਸਿਸਟ ਦੀ ਤੇ ਕਲਰਕਾਂ ਦੀ ਤੇ ਲੈਬ ਟੈਕਨੀਸ਼ੀਅਨਾਂ ਦੀ ਭਰਤੀ ਕੀਤੀ ਜਾਵੇ। ਜਿਹੜੇ ਸਾਡੇ ਮੁਲਾਜ਼ਮਾਂ ਹੈਗੇ, ਜਿਹੜੀ ਸਾਡੀ ਸਟਾਫ ਨਰਸਾਂ ਭੈਣਾਂ ਆਈਆਂ, ਉਹਨਾਂ ਤੋਂ ਸਿਰਫ ਨਰਸਿੰਗ ਕੇਅਰ ਹੀ ਕਰਾਈ ਜਾਵੇ, ਪੇਸ਼ੈਂਟ ਦੀ ਨਰਸਿੰਗ ਕੇਅਰ ਵਾਸਤੇ ਰੱਖੇ ਗਏ ਆ। ਤੀਸਰੀ ਜਿਹੜੀ ਗ- ਸ- ਜਿਹੜੀ ਸਾਡੀ ਬਾਇਓਮੈਟ੍ਰਿਕ ਦੀ ਮਸ਼ੀਨ ਲਾਈ ਹੈ, ਉਹਦੇ ਵਿੱਚ ਸਾਡੇ ਮੁਲਾਜ਼ਮਾਂ ਨੂੰ ਬਹੁਤ ਦਿੱਕਤਾਂ ਆ ਰਹੀਆਂ ਗੀਆਂ। ਦਿੱਕਤਾਂ ਕਿਉਂ ਆ ਰਹੀਆਂ ਗੀਆਂ? ਕਿਉਂਕਿ ਇਹ ਜਿਹੜੀ ਆਰਮੀ ਦੀ ਡਿਊਟੀ ਹੈ, ਇੱਕ ਜਿਹੜੀ ਸਾਡੀ ਤੇਰਾਂ ਘੰਟੇ ਦੀ ਡਿਊਟੀ ਹੈ, ਸਟਾਫ ਦੀ ਡਿਊਟੀ ਹੈਗੀ, ਤੇ ਜਿਹੜੀ ਇੱਕ ਸਾਡੇ ਇੱਥੇ ਵੀ ਲ- ਕਲਾਸਪੁਰਾ ਦੀ ਡਿਊਟੀ ਹੈ, ਉਹਦੇ ਵਿੱਚ ਇਹ ਬਾਇਓਮੈਟ੍ਰਿਕ ਦੀ ਮਸ਼ੀਨ ਨਹੀਂ ਲੱਗ ਸਕਦੀ, ਕਿਉਂਕਿ ਜੇ ਸਾਡੇ ਸਟਾਫ ਨੂੰ ਸ਼ਾਮ ਨੂੰ ਕੁਝ ਹੋ ਗਿਆ, ਕੋਈ ਪ੍ਰੋਬਲਮ ਆ ਗਈ ਆ, ਤਾਂ ਦੂਸਰੇ ਸਟਾਫ ਤੋਂ ਅਸੀਂ ਡਬਲ ਡਿਊਟੀ ਕਰਾਉਣੇ ਆ, ਮਾਰਨਿੰਗ ਵਾਲੇ ਤੋਂ ਕਰਾਉਣੇ ਆ, ਈਵਨਿੰਗ ਵਾਲੇ ਈਵਨਿੰਗ ਵਾਲੇ ਤੋਂ ਨਾਈਟ ਕਰਾਉਣੇ ਆ, ਕਿਉਂਕਿ ਜਦੋਂ ਉਹ ਦਿੱਕਤ ਆਉਂਦੀ ਹੈਗੀ ਤਾਂ ਉਹ ਅਗਲਾ ਕਹਿੰਦਾ ਮੈਂ ਡਿਊਟੀ ਕਰ ਚੁੱਕਿਆ, ਮੇਰੇ ਜਿਹੜੇ ਘੰਟੇ ਉਹ ਪੂਰੇ ਕਿੱਥੇ ਹੋਣਗੇ? ਇਸ ਕਰਕੇ ਜਿਹੜੇ ਆ ਆਰਮੀ ਦੀ ਡਿਊਟੀ ਤੇ ਸਾਡੀ ਜਿਹੜੀ ਕਿ ਪੇਸ਼ੈਂਟ ਹੈ, ਪੇਸ਼ੈਂਟ ਨੂੰ ਆਪਾਂ ਐ ਨਹੀਂ ਕਹਿ ਸਕਦੇ ਵੀ ਦੋ ਦਿਨਾਂ ਬਾਅਦ ਤੇਰੇ ਇੰਜੈਕਸ਼ਨ ਲੱਗਣਗੇ, ਜਾਂ ਸਫਾਈ ਸੇਵਕ ਨੂੰ ਆਪਾਂ ਕਹਿ ਨਹੀਂ ਸਕਦੇ ਵੀ ਦੋ ਦਿਨਾਂ ਬਾਅਦ ਇਹ ਸਫਾਈ ਕਰ ਲੈਣਗੇ। ਤਾਂ ਕਰਕੇ ਜਿਹੜੇ ਆ ਕਿ ਕਲੈਰੀਕਲ ਦੀ ਜੌਬ ਹੈ ਜਾਂ ਇੱਕ ਟੀਚਰ ਦੀ ਜੌਬ ਹੈ, ਟੀਚਰ ਜੇ ਦਸ ਦਿਨਾਂ ਬਾਅਦ ਪੜ੍ਹਾਉਣ ਲੈਣਗੇ ਤੇ ਨੁਕਸਾਨ ਨਹੀਂਗਾ। ਜਿਹੜੇ ਸਾਡੇ ਹੈਗੇ ਵੀ ਜਿਹੜੇ ਕਲੈਰੀਕਲ ਦੀ ਜੌਬ ਹੈਗੀ, ਉਹ ਤਨਖਾਹ ਦਸ ਦਿਨ ਪਾਉਣਗੇ ਤਾਂ ਲੇਟ ਆ ਜੂ ਤਾਂ ਕੋਈ ਦਿੱਕਤ ਨਹੀਂ ਗੀ, ਫੜ ਫੁੜ ਕੇ ਅਗਲਾ ਟਾਈਮ ਪਾਸ ਕਰ ਲੈਂਦਾ। ਪਰ ਜਿਹੜੀ ਸਾਡੀ ਜੌਬ ਆ, ਉਹਦੇ ਚ ਤਿੰਨ ਤਿੰਨ ਸ਼ਿਫਟਾਂ ਦੀ ਵੀ ਡਿਊਟੀ ਅਸੀਂ ਕਰਾ ਸਕਦੇ ਆ। ਇਹਦੇ ਵਿੱਚ ਬਾਇਓਮੈਟ੍ਰਿਕ ਦੀ ਮਸ਼ੀਨ ਦੇ ਵਿੱਚ ਸਾਡੇ ਸਟਾਫ ਆ ਜਿਹੜੇ ਉਹ ਡਬਲ ਡਿਊਟੀ ਕਰਨ ਨੂੰ ਨਹੀਂ ਤਿਆਰ ਗੇ, ਕਿਉਂਕਿ ਜਾਂ ਤਾਂ ਪ੍ਰਿੰਸੀਪਲ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਐਲਾਨ ਕਰਦੀ ਹਾਂ ਤੇ ਐਮਐਸ ਨੂੰ, ਜਾਂ ਤਾਂ ਉੱਥੇ ਵਾਧੂ ਸਟਾਫ ਬਿਠਾਇਆ ਜਾਵੇ। ਸਟਾਫ ਤਾਂ ਇਹਨਾਂ ਕੋਲ ਹੈ ਹੀ ਨਹੀਂ। ਪਹਿਲੀ ਇਹ ਨਰਸਿੰਗ ਤੋਂ ਸਾਰਾ ਕੰਮ ਲੈ ਲਏ ਜਾ ਰਹੇ ਹੈਗੇ। ਕਲਾਸ ਫੋਰ ਇਹਨਾਂ ਦਾ ਦੋ ਦੋ ਜਾਂ ਇੱਕ ਇੱਕ ਹੈਗਾ ਉਹਦੇ ਵਿੱਚ, ਉਹਨਾਂ ਤੋਂ ਫਾਲਤੂ ਕੰਮ ਹੈ। ਦਸ ਹਜ਼ਾਰ ਉਹਨਾਂ ਨੂੰ ਸੈਲਰੀ ਮਿਲਦੀ ਹੈ। ਮੁੱਖ ਮੰਤਰੀ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਇੱਕ ਜਿਹੜਾ ਕਲਾਸ ਫੋਰ ਹੈ, ਸਾਰਾ ਦਿਨ ਇੱਥੇ ਕੰਮ ਕਰਕੇ ਦਸ ਹਜ਼ਾਰ ਰੁਪਇਆ ਲੈ ਕੇ ਘਰੇ ਜਾਂਦਾ ਹੈਗਾ, ਉਹਦਾ ਬਿਜਲੀ ਦਾ ਵੀ ਬਿੱਲ ਠੀਕ ਹੈ, ਉਹਦਾ ਜਿਹੜਾ ਕੀ ਹੈ ਬੱਚੇ ਦੀ ਫੀਸ ਵੀ ਹੈਗੀ, ਤੇ ਉਹਦਾ ਜਿਹੜਾ ਕੀ ਦੁੱਧ ਦਾ ਖਰਚਾ ਵੀ ਆਉਂਦਾ, ਰਾਸ਼ਨ ਦਾ ਖਰਚਾ ਵੀ ਆਉਂਦਾ, ਉਹ ਕਿਵੇਂ ਲਊਗਾ ਇੰਨੀ ਮਹਿੰਗਾਈ ਦੇ ਵਿੱਚ? ਬਿਮਾਰੀ ਦੇ ਖਰਚਾ ਹੀ ਹੈ।
ਬਾਇਓਮੈਟ੍ਰਿਕ ਦੇ ਵਿੱਚ ਬਾਇਓਮੈਟ੍ਰਿਕ ਦੇ ਵਿੱਚ ਕਿੰਨੇ ਦੇਰ ਦੀ ਜਿਹੜਾ ਲੱਗਦਾ? ਛੇ ਘੰਟੇ ਦਾ ਜਿਹੜਾ, ਉਸ ਤੋਂ ਬਾਅਦ ਐਮਰਜੈਂਸੀ।
ਬਾ- ਜਿਹੜੀ ਹੈਗੀ ਬਾਇਓਮੈਟ੍ਰਿਕ ਦੀ ਮਸ਼ੀਨ ਹੈਗੀ, ਜਿਹੜੀ ਸਾਡੀ ਡਿਊਟੀ ਹੈ ਸਵੇਰੇ ਅੱਠ ਤੋਂ ਦੋ, ਦੋ ਤੋਂ ਲੈ ਕੇ ਸੱਤ ਵਜੇ ਤੱਕ, ਸੱਤ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ, ਤੇਰਾਂ ਘੰਟਾ। ਉਹਦੇ ਵਿੱਚ ਇਹ ਹੁੰਦਾ ਵੀ ਅਸੀਂ ਪੇਸ਼ੈਂਟ ਹੈ ਸਾਡੇ ਕੋਲੇ, ਪੇਸ਼ੈਂਟ ਜੇ ਬਾਈ ਚਾਂਸ ਟੀਚਰ ਆ ਜਾ ਜਾਂ ਕੋਈ ਕਲਰਕ ਹੈਗੇ, ਉਹ ਨਹੀਂ ਆਉਣਗੇ ਤਾਂ ਉਹਨਾਂ ਦਾ ਸੰਡੇ ਗਸਟਡ ਜਾਂ ਸੰਡੇ ਲੱਗ ਜੂ, ਸੀਐਲ ਲੱਗ ਜੂਗੀ। ਸਾਡਾ ਸਟਾਫ ਨਹੀਂ ਹੱਥ ਨੇ ਪਹੁੰਚਦਾ, ਕਲਾਸ ਫੋਰ ਜਾਂ ਸਫਾਈ ਸੇਵਕ ਹੈਗਾ, ਉਹਦੀ ਅਸੀਂ ਛੁੱਟੀ ਨਹੀਂ ਲਾ ਸਕਦੇਗੇ, ਕਿਉਂਕਿ ਸਾਡੇ ਕੋਲੇ ਮਰੀਜ਼ ਪਿਆ, ਮਰੀਜ਼ ਦੇ ਐਂਟੀਬਾਇਓਟਿਕ ਲੱਗ ਰਿਹਾ ਹੈਗਾ। ਐਂਟੀਬਾਇਓਟਿਕ ਜਿਹੜਾ ਅਸੀਂ ਲਾ ਰਹੇ ਨਾ ਤਿੰਨ ਦਿਨਾਂ ਤੋਂ, ਚੌਥੇ ਦਿਨ ਸ਼ਾਮ ਨੂੰ ਅਸੀਂ ਨਹੀਂ ਲਾਉਂਦੇ। ਇਹ ਡਾਕਟਰਾਂ ਦਾ ਕਹਿਣਾ ਹੈਗਾ ਵੀ ਉਹ ਜਿਹੜਾ ਖਤਮ ਹੋ ਜਾਂਦਾ ਜੇ ਸਾਡੀ ਡੋਜ਼ ਨਾ ਲੱਗੇ, ਮਰੀਜ਼ ਮਾਰਿਆ।
ਧਰਨਾ ਪ੍ਰਦਰਸ਼ਨ।
ਇਸ ਕਰਕੇ ਸਾਡੀ ਬਾਇਓਮੈਟ੍ਰਿਕ ਦੀ ਮਸ਼ੀਨ ਦੇ ਜਿਹੜੀ ਅਟੈਂਡੈਂਸ ਆ ਉਹ ਨਹੀਂ ਬਣਦੀ ਗੀ। ਅਸੀਂ ਇੱਕ ਸਟਾਫ ਤੋਂ ਚਾਰ ਚਾਰ ਡਿਊਟੀ ਵੀ ਕਰਵਾਉਣੇ ਆ, ਇੱਕ ਸਟਾਫ ਤੋਂ ਚਾਰ ਚਾਰ ਘੰਟੇ। ਹੁਣ ਇੱਕ ਸਟਾਫ ਪਿੰਡ ਤੋਂ ਆ ਰਹੀ ਆ, ਉਹਦੀ ਬੱਸ ਲੇਟ ਹੋ ਗਈ, ਰਸਤੇ ਤੇ ਧਰਨਾ ਲੱਗ ਗਿਆ ਜਾਂ ਕੋਈ ਧੁੰਦ ਦਾ ਮੌਸਮ ਆ, ਬੱਸ ਲੇਟ ਹੋ ਗਈ, ਤਾਂ ਚਾਰ ਘੰਟੇ ਮੈਂ ਜਿਹੜੀ ਮਾਰਨਿੰਗ ਵਾਲੀ ਸਟਾਫ ਨੂੰ ਬਿਠਾ ਕੇ ਰੱਖੂੰ, ਨਾਈਟ ਵਾਲੀ ਸਟਾਫ ਨੂੰ ਉੱਥੇ ਬਿਠਾ ਕੇ ਰੱਖੂੰ, ਉੱਥੇ ਦਿੱਕਤਾਂ ਆ ਰਹੀਆਂ ਨੇ। ਇਸ ਕਰਕੇ ਬਾਇਓਮੈਟ੍ਰਿਕ ਦੀ ਮਸ਼ੀਨ ਬੰਦ ਹੋਣੀ ਚਾਹੀਦੀ ਹੈ ਤੇ ਇੱਥੇ ਜਿਹੜੇ ਕਲਾਸ ਫੋਰ ਉਹਨਾਂ ਨੂੰ ਰੈਗੂਲਰ ਕਰਨਾ ਚਾਹੀਦਾ ਤੇ ਜਿਹੜੀਆਂ ਪੋਸਟਾਂ ਇਹਨਾਂ ਨੇ ਖਤਮ ਕਰਦੇ ਜਾ ਰਹੇ ਆ ਲੈਬ ਦੀਆਂ, ਫਾਰਮਾਸਿਸਟ ਦੀਆਂ, ਉਹ ਭਰਨੀਆਂ ਚਾਹੀਦੀਆਂ। ਜੇਕਰ ਇਸ ਤਰ੍ਹਾਂ ਨਹੀਂ ਹੋਇਆ ਤਾਂ ਜੋ ਵੀ ਜੁਆਇੰਟ ਐਕਸ਼ਨ ਦਾ ਫੈਸਲਾ ਆਊਗਾ, ਆਪਾਂ ਇਹਨਾਂ ਦੇ ਨਾਲ ਆਂਗੇ। ਜਿੱਥੋਂ ਤੱਕ ਅਸੀਂ ਸਾਨੂੰ ਕੰਮ ਛੱਡ ਕੇ ਬੈਠਣਾ ਪਊ ਤਾਂ ਬੈਠਾਂਗੇ ਅਸੀਂ।